ਹੈਲੋ, ਦੇਸੀ ਕੁਕਿੰਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਹਰੀ ਮਿਰਚ ਦਾ ਅਲੱਗ ਤਰੀਕੇ ਨਾਲ ਅਚਾਰ। ਇਹ ਆਪਾਂ ਅੱਧਾ ਕਿਲੋ ਮਿਰਚਾਂ ਲੈ ਲਈਆਂ ਜੀ। ਇਹਨਾਂ ਨੂੰ ਆਪਾਂ ਧੋਣਾ ਨਹੀਂਗਾ। ਜੇਕਰ ਆਪਾਂ ਧੋਵਾਂਗੇ, ਇਹਨਾਂ ਦੇ ਵਿੱਚ ਪਾਣੀ ਵੜ ਜਾਂਦਾ ਤੇ ਤਾਂ ਹੀ ਖਰਾਬ ਹੋ ਜਾਂਦੀਆਂ। ਆਪਾਂ ਇਹਨਾਂ ਨੂੰ ਡੰਡੀ ਸਮੇਤ ਹੀ ਲਈਆਂ ਇਹ ਮਿਰਚਾਂ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ ਕਿਸੇ ਕੱਪੜੇ ਨਾਲ। ਪਾਣੀ 'ਚ ਨਾ ਪਾਇਓ ਇਹਨਾਂ ਨੂੰ, ਧੋਇਓ ਨਾ। ਜੇਕਰ ਇਹਨਾਂ ਦੇ ਉੱਤੇ ਮਾੜੀ ਮੋਟੀ ਮਿੱਟੀ ਲੱਗੀ ਹੁੰਦੀ ਹੈ, ਉਹਨਾਂ ਨੂੰ ਤੁਸੀਂ ਕਿਸੇ ਕੱਪੜੇ ਨਾਲ ਸਾਫ਼ ਕਰ ਲਿਓ ਜੀ ਇਸ ਤਰ੍ਹਾਂ। ਜੇਕਰ ਇਸ ਤਰ੍ਹਾਂ ਪਾਇਆ ਅਚਾਰ ਤੁਸੀਂ ਪਾਓਗੇ ਤਾਂ ਬਿਲਕੁਲ ਵੀ ਖਰਾਬ ਨਹੀਂ ਹੁੰਦਾਗਾ। ਜਦੋਂ ਆਪਾਂ ਧੋ ਲੈਂਦੇ ਹਾਂ ਤੇ ਉਹਨਾਂ ਦੇ ਵਿੱਚ ਪਾਣੀ ਵੜ ਜਾਂਦਾ, ਫਿਰ ਉਹ ਮਿਰਚਾਂ ਖਰਾਬ ਹੋ ਜਾਂਦੀਆਂ। ਸਾਰੀਆਂ ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਕੱਪੜੇ ਨਾਲ ਸਾਫ਼ ਕਰ ਲਾਂਗੇ। ਇਹ ਸਾਰੀਆਂ ਮਿਰਚਾਂ ਆਪਾਂ ਸਾਫ਼ ਕਰ ਲਈਆਂ ਜੀ ਕੱਪੜੇ ਨਾਲ। ਹੁਣ ਆਪਾਂ ਇਹਦੇ ਇੱਧਰ ਆਪਾਂ ਟੋਕਰੀ 'ਚ ਦੁਬਾਰੇ ਕੱਢ ਲੈਂਦੇ ਹਾਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮਿਰਚ ਲੈ ਕੇ ਵਿੱਚ ਇਸ ਤਰ੍ਹਾਂ ਕੱਟ ਲਾ ਲਾਂਗੇ। ਸਾਰੀਆਂ ਮਿਰਚਾਂ 'ਚ ਆਪਾਂ ਇਸ ਤਰ੍ਹਾਂ ਲੰਬਾ ਕੱਟ ਲਾ ਲਾਂਗੇ। ਤੁਸੀਂ ਡੰਡੀਆਂ ਰੱਖਣੀਆਂ ਤਾਂ ਰੱਖ ਸਕਦੇ ਆ, ਨਹੀਂ ਇਹਨੂੰ ਤੋੜ ਵੀ ਸਕਦੇ ਆ। ਅਸੀਂ ਡੰਡੀਆਂ ਸਮੇਤ ਹੀ ਪਾਵਾਂਗੇ ਜੀ। ਇਸ ਤਰ੍ਹਾਂ ਸਾਰੀਆਂ ਮਿਰਚਾਂ ਤੇ ਕੱਟ ਲਾ ਲਿਓ। ਇਹ ਸਾਰੀਆਂ ਮਿਰਚਾਂ ਦਾ ਆਪਾਂ ਕੱਟ ਲਾ ਲਿਆ। ਹੁਣ ਆਪਾਂ ਅਗਲਾ ਪ੍ਰੋਸੈਸ ਕਰਾਂਗੇ। ਇਹ ਆਪਾਂ ਪੀਸੇ ਹੋਏ ਮਸਾਲੇ ਲੈ ਲਏ ਜੀ। ਇਹ ਆਪਾਂ ਦੋ ਚਮਚੇ ਜਮੈਣ ਦੇ ਲੈ ਲਏ। ਇਹ ਆਪਾਂ ਰੋਸਟ ਕਰਕੇ ਥੋੜ੍ਹੀ ਜਿਹੀ ਫਿਰ ਉਹਨੂੰ ਪੀਸ ਲਿਆ ਸੀਗਾ। ਦੋ ਚਮਚੇ ਆਪਾਂ ਜਮੈਣ ਦੇ ਲਏ ਆ, ਡੇਢ ਚਮਚਾ ਆਪਾਂ ਜੀਰਾ ਪਾਊਡਰ ਦਾ ਲਿਆ। ਇਹ ਆਪਾਂ ਧਨੀਆ ਪਾਊਡਰ ਲਿਆ ਆ ਜੀ। ਇਹਨਾਂ ਨੂੰ ਵੀ ਆਪਾਂ ਰੋਸਟ ਕਰਕੇ ਦਰਦਰਾ ਜਿਹਾ ਪੀਸ ਲਿਆ ਸੀਗਾ। ਇਹ ਤਿੰਨੇ ਮਸਾਲੇ ਆਪਾਂ ਵਿੱਚ ਵਰਤਾਂਗੇ ਇਹਦੇ। ਹੁਣ ਆਪਾਂ ਇਹਦੇ 'ਚ ਹਲਦੀ ਐਡ ਕਰਾਂਗੇ ਜੀ। ਦੋ ਕੁ ਚਮਚੇ ਐਡ ਕਰਾਂਗੇ ਕਿਉਂਕਿ ਆਪਣੀ ਅੱਧਾ ਕਿਲੋ ਹੀ ਮਿਰਚਾਂ ਆ ਇਹ। ਜੇਕਰ ਤੁਹਾਡੇ ਕੋਲ ਜ਼ਿਆਦਾ ਹੈ ਤਾਂ ਤੁਸੀਂ ਉਸ ਹਿਸਾਬ ਨਾਲ ਸਮਾਨ ਪਾ ਸਕਦੇ ਆ। ਆਪਾਂ ਦੋ ਚਮਚੇ ਹਲਦੀ ਦੇ ਪਾ ਲਏ। ਤਿੰਨ ਚਮਚੇ ਆਪਾਂ ਨੂਣ ਦੇ ਪਾਵਾਂਗੇ, ਨਮਕ।
ਇਹ ਆਪਾਂ ਚਿੱਲੀ ਵਿਨੇਗਰ ਲਿਆ ਜੀ। ਵਿਨੇਗਰ ਤੁਸੀਂ ਕੋਈ ਵੀ ਵਰਤ ਸਕਦੇ ਹੋ, ਆਪਾਂ ਇਹ ਚਿੱਲੀ ਵਿਨੇਗਰ ਲਿਆ। ਇਹ ਆਪਾਂ ਇਹਦੇ 'ਚ ਆਪਾਂ ਸਰ੍ਹੋਂ ਦਾ ਤੇਲ ਨਹੀਂ ਇਸਤੇਮਾਲ ਕਰਦੇਗੇ, ਵਿਨੇਗਰ ਹੀ ਪਾਵਾਂਗੇ। ਇਹ ਮਿਰਚਾਂ ਬਹੁਤ ਲੰਮਾ ਸਮਾਂ ਚੱਲਦੀਆਂ ਜੀ। ਦੋ ਕੁ ਚਮਚੇ ਆਪਾਂ ਪਹਿਲਾਂ ਪਾ ਲਾਂਗੇ। ਇਹ ਸਾਰੇ ਮਸਾਲਿਆਂ ਨੂੰ ਹੁਣ ਆਪਾਂ ਇਸ ਤਰ੍ਹਾਂ ਮਿਰਚਾਂ 'ਚ ਮਿਕਸ ਕਰ ਲਾਂਗੇ ਤਾਂ ਕਿ ਸਾਰੇ ਮਸਾਲੇ ਮਿਰਚਾਂ 'ਚ ਲੱਗ ਜਾਣ। ਇਸ ਤਰ੍ਹਾਂ ਬਣਾਈਆਂ ਹੋਈਆਂ ਮਿਰਚਾਂ ਸਾਲ ਭਰ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਗੀਆਂ। ਚੰਗੀ ਤਰ੍ਹਾਂ ਆਪਾਂ ਮਸਾਲਿਆਂ ਨੂੰ ਮਿਰਚਾਂ 'ਚ ਮਿਕਸ ਕਰ ਲਾਂਗੇ। ਇਸ ਤਰ੍ਹਾਂ ਹਿਲਾਈ ਚੱਲਾਂਗੇ ਤਾਂ ਕਿ ਇਹ ਮਸਾ ਨਮਕ ਮਿਰਚ ਹਲਦੀ ਮਿਰਚ ਤੇ ਚੰਗੀ ਤਰ੍ਹਾਂ ਲੱਗ ਜੇ। ਦੋ ਕੁ ਚਮਚੇ ਆਪਾਂ ਵਿਨੇਗਰ ਦੇ ਹੋਰ ਪਾਵਾਂਗੇ। ਇਹ ਮਿਰਚਾਂ ਇੰਨੀਆਂ ਟੇਸਟੀ ਬਣਦੀਆਂ, ਨਾ ਹੀ ਖਰਾਬ ਹੋਣ ਸਾਲ ਭਰ। ਤੁਸੀਂ ਇਸ ਤਰ੍ਹਾਂ ਜ਼ਰੂਰ ਪਾ ਕੇ ਦੇਖਿਓ, ਇਹ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਬਸ ਸਾਰਾ ਮਸਾਲਾ ਇਹਦੇ 'ਚ ਮਿਕਸ ਹੋ ਜਾਣਾ ਚਾਹੀਦਾ। ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਹਿਲਾਈ ਜਾਵਾਂਗੇ। ਨਾਲ ਹੀ ਇਹ ਜਿਹੜੇ ਆਪਾਂ ਮਸਾਲੇ ਲਏ ਆ, ਇਹਨਾਂ ਨੂੰ ਵੀ ਹੁਣ ਆਪਾਂ ਇਹਨਾਂ 'ਚ ਮਿਕਸ ਕਰ ਲਾਂਗੇ।
ਇਹ ਆਪਣੇ ਮਿਰਚਾਂ 'ਚ ਮਸਾਲਾ ਬਿਲਕੁਲ ਚੰਗੀ ਤਰ੍ਹਾਂ ਆਪਾਂ ਮਸਲ ਲਿਆ, ਇਹ ਵਿੱਚ ਰਚ ਗਿਆ। ਹੁਣ ਆਪਾਂ ਇਸ ਤਰ੍ਹਾਂ ਦਾ ਕੋਈ ਕੰਟੇਨਰ ਲੈ ਲਾਂਗੇ, ਸੁੱਕਾ ਹੋਣਾ ਚਾਹੀਦਾ ਉਹ, ਬਿਲਕੁਲ ਨਮੀ ਵਾਲਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਆਪਣਾ ਅਚਾਰ ਖਰਾਬ ਹੋ ਜੂ। ਇਹ ਸਾਰੀਆਂ ਮਿਰਚਾਂ ਹੁਣ ਆਪਾਂ ਇਹਦੇ 'ਚ ਪਾ ਦਾਂਗੇ। ਇਸ ਤਰ੍ਹਾਂ ਦਾ ਆਪਾਂ ਕੋਈ ਕੰਟੇਨਰ ਲੈ ਲਾਂਗੇ। ਜੇਕਰ ਤੁਹਾਡੇ ਕੋਲ ਕੱਚ ਦਾ ਤਾਂ ਫਿਰ ਤਾਂ ਉਸ ਤੋਂ ਵੀ ਵਧੀਆ ਹੈ, ਉਹਦੇ 'ਚ ਬਿਲਕੁਲ ਹੀ ਨਹੀਂ ਖਰਾਬ ਹੁੰਦਾ। ਹੁਣ ਸਾਰੀਆਂ ਮਿਰਚਾਂ ਆਪਾਂ ਇਹਦੇ 'ਚ ਪਾ ਦਾਂਗੇ। ਇਹ ਜਿਹੜਾ ਮਸਾਲਾ ਥੋੜ੍ਹਾ ਜਿਹਾ ਬਚ ਗਿਆ, ਇਹ ਵੀ ਆਪਾਂ ਸਾਰਾ ਇਹਦੇ ਵਿੱਚ ਹੀ ਪਾ ਦਾਂਗੇ। ਤਿੰਨ ਚਾਰ ਤਿੰਨ ਕੁ ਚਮਚੇ ਆਪਾਂ ਵਿਨੇਗਰ ਦੇ ਵਿੱਚ ਹੋਰ ਪਾ ਦਾਂਗੇ। ਹੁਣ ਇਹਨੂੰ ਆਪਾਂ ਢੱਕ ਕੇ ਚੰਗੀ ਤਰ੍ਹਾਂ ਰੱਖ ਦਾਂਗੇ। ਇਹਨੂੰ ਆਪਾਂ ਤਿੰਨ ਚਾਰ ਦਿਨ ਲਗਾਤਾਰ ਹਿਲਾਈ ਜਾਣਾ ਜੀ। ਪੰਜ ਛੇ ਦਿਨਾਂ 'ਚ ਇਹ ਅਚਾਰ ਬਣ ਕੇ, ਖਾਣ ਵਾਲਾ ਬਣ ਕੇ ਤਿਆਰ ਹੋ ਜਾਊਗਾ ਜੀ। ਇਹ ਅਚਾਰ ਬਹੁਤ ਹੀ ਟੇਸਟੀ ਬਣਦਾ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਇਸ ਤਰ੍ਹਾਂ ਅਚਾਰ ਅਚਾਰ ਤਾਂ ਤੁਸੀਂ ਬਹੁਤ ਤਰੀਕਿਆਂ ਨਾਲ ਬਣਾਏ ਹੋਣਗੇ, ਪਰ ਇਸ ਤਰ੍ਹਾਂ ਦਾ ਬਣਾਇਆ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ ਗਾ, ਭਾਵੇਂ ਸਾਲ ਭਰ ਪਿਆ ਰਹੇ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, LIKE ਕਰੋ, SHARE ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ SUBSCRIBE ਜ਼ਰੂਰ ਕਰਕੇ ਜਾਇਓ।